ਕੀ ਕਾਰਵਾਈ ਕੀਤੀ? ਤੁਹਾਡੇ ਸਾਹਮਣੇ ਖੁੱਲੀਆਂ ਸੀ ਦੁਕਾਨਾਂ।
ਬੰਦ ਆ ਜੀ ਸਾਰੀਆਂ ਦੁਕਾਨਾਂ।
ਬੰਦ ਤਾਂ ਹਲੇ ਕਰਦੇ ਪਏ ਆ ਉਹ।
ਬੰਦ ਆ ਸਾਰੇ ਘੁੰਮ।
ਨਹੀਂ, ਕੀ ਕੀਤਾ ਕੀ ਤੁਸੀਂ? ਕਾਰਵਾਈ ਕੀ ਕੀਤੀ? ਤੁਸੀਂ ਕੋਲ ਖੜੇ ਆ ਤੇ ਆਪਾਂ ਕਾਰਵਾਈ ਕੀ ਕੀਤੀ ਫਿਰ?
ਸਾਰੇ ਬੰਦ ਕਰਾ ਕੇ ਹਟੇ ਸਾਰੀਆਂ ਦੁਕਾਨਾਂ ਪਹਿਲਾਂ।
ਨਹੀਂ, ਬੰਦ ਤਾਂ ਕੋਈ ਵੀ ਨਹੀਂ ਸੀਗੀ। ਬੰਦ ਤਾਂ ਹੁਣ ਜਦੋਂ ਮੀਡੀਆ ਆਇਆ ਉਦੋਂ ਬੰਦ ਹੋਈਆਂ। ਇਹ ਫਿਰ ਕਾਰਵਾਈ ਕੀ ਕੀਤੀ? ਸਾਰੀਆਂ ਤਾਂ ਖੁੱਲੀਆਂ, ਅੰਦਰ ਮੱਛੀ ਵਿਕਣ ਰਹੀ ਸੀ।
ਕਿਉਂ ਜੀ?
ਮੱਛੀ ਵਿਕਣ ਰਹੀ ਸੀ ਅੰਦਰ। ਆ ਮੀਡੀਆ ਨੂੰ ਦੇਖ ਕੇ ਹੁਣ ਫਟਾਫਟ ਜਾ ਕੇ ਉਹਨਾਂ ਨੇ ਬੰਦ ਕੀਤੀਆਂ ਵਾ।
ਆਏ ਅਸੀਂ ਬੰਦ ਕਰਾਈ।
ਤੇ ਬੰਦਾ ਅਰੈਸਟ ਕੀਤਾ ਕੋਈ? ਕੋਈ ਅਰੈਸਟ ਕੀਤਾ ਕੋਈ ਬੰਦਾ?
ਨਹੀਂ, ਬੰਦਾ ਨਹੀਂ ਕੋਈ ਵੀ ਕਿੱਦਾਂ
ਨਹੀਂ, ਅਰੈਸਟ ਕਿਉਂ ਨਹੀਂ ਕੀਤਾ ਉਹਨਾਂ ਨੇ? ਡੀਸੀ ਸਾਹਿਬ ਦੇ ਆਰਡਰ ਸੀਗੇ ਵੀ ਬੰਦ ਰਹਿਣਗੀਆਂ। ਤੇ ਕੋਈ ਬੰਦਾ ਫੜਿਆ ਕਿਸੇ ਦੇ ਖਿਲਾਫ ਕੋਈ ਕਾਰਵਾਈ ਕੀਤੀ?
ਮੈਂ ਕਿਹਾ ਜੀ, ਜਿਹੜਾ ਆਊਗਾ ਖੁੱਲਾ ਹੋਊਗਾ, ਪਾਇਆ ਜਾਊਗਾ।
ਤੇ ਖੁੱਲਾ ਤਾਂ ਹੋਇਆ, ਤੁਹਾਡੇ ਸਾਹਮਣੇ ਮੌਕੇ ਤੇ ਲਾਈਵ ਚੱਲਦਾ ਪਿਆ ਵਾ, ਤੁਹਾਨੂੰ ਸਾਰਾ ਹੀ ਦਿਖਾਤਾ, ਅੰਦਰ ਖੁੱਲਾ ਵੀ ਆ, ਤੁਸੀਂ ਸਾਹਮਣੇ ਖੜੇ ਆ। ਬੰਦਾ ਕੋਈ ਫੜਿਆ ਫਿਰ?
ਦੁਕਾਨਾਂ ਦੇਖੋ ਜੀ।
ਨਹੀਂ, ਬੰਦਾ ਫੜਿਆ ਕੋਈ?
ਨਹੀਂ, ਬੰਦਾ ਨਹੀਂ ਕੋਈ ਫੜੇ।
ਤੇ ਫਿਰ ਆ ਜਿਹੜੀ ਮੱਛੀ ਮਾਰਕੀਟ ਦੇ ਅੰਦਰ 40 50 ਬੰਦੇ ਆ, ਹੱਲੇ ਵੀ ਬੰਦ ਕਰਦੇ ਪਏ ਆ। ਤੁਸੀਂ ਫੜਿਆ ਕਿਸੇ ਬੰਦੇ ਨੂੰ? ਕੋਈ ਲਿਆ ਕੋਈ ਬੰਦਾ ਮੌਕੇ ਤੇ ਫੜਿਆ ਵਾ ਕਿ ਸਿਰਫ ਕਾਗਜ਼ਾਂ 'ਚ ਹੀ ਆਪਾਂ ਕਰੀ ਜਾਂਦੇ ਕੁਛ?
ਅੰਦਰ ਦੇ ਅੰਦਰ ਨਾ ਭਾਜੀ ਕੰਮ ਚੱਲਦਾ।
ਹੂੰ।
ਚੱਲਦਾ ਪਿਆ ਕੰਮ ਅੱਜ ਉਦਾਂ? ਅੱਜ ਕੰਮ ਚੱਲਦਾ ਪਿਆ ਉਦਾਂ?
ਹੁਣੀ ਖੁੱਲਿਆ ਸਵੇਰ ਨੂੰ।
ਤੁਸੀਂ ਕਹਿੰਦੇ ਚੱਲਦਾ ਪਿਆ, ਆ ਜਾਓ।
ਮੈਂ ਕਿਹਾ ਆਇਓ ਹੁਣੀ।
ਤੁਸੀਂ ਕਹਿੰਦੇ ਆ ਜਾਓ, ਤੁਸੀਂ ਕਹਿੰਦੇ ਆ ਜਾਓ, ਚਿਕਨ ਵੱਢਦੇ ਪਏ ਆ।
ਮੈਂ ਕਿਹਾ ਜੀ ਹੁਣੀ ਆਏ ਆ, 2 ਮਿੰਟ ਹੋਏ।
ਕੀ ਨਾਮ ਆਪਣਾ ਜੀ?
ਹਾਂਜੀ।
ਆਪਣਾ ਨਾਮ ਕੀ ਹੈ?
ਸੁਰੇਸ਼।
ਹੈ?
ਸੁਰੇਸ਼।
ਸੁਰੇਸ਼ ਹੈ।
ਕੀ ਲਈ ਆ ਜਾ ਕੇ ਬੈਠੇ ਹੀ ਆ।
ਚਿਕਨ ਕੱਟ ਰਹੇ ਹੋ? ਚੱਲ ਰਿਹਾ ਚਿਕਨ ਹੈ? ਭਾਜੀ, ਹੁਣੇ ਖੋਲੇ ਤਾਂ ਇੰਨਾ ਚਿਕਨ ਹੈ?
ਉਹਨੇ ਖੋਲਿਆ ਸੀ, ਆ ਗਿਆ ਵੀ ਖੋਲਿਆ ਸੀਗਾ, ਉਹਨੇ ਆ ਕੇ ਖੋਲਿਆ ਸੀਗਾ।
ਕੀ ਨਾਮ ਕੀ ਹੈ ਆਪਣਾ? ਹੈ?
ਨਹੀਂ ਨਹੀਂ, ਟਾਈਮ ਨਹੀਂ ਕਿਹਾ ਉਹਨਾਂ ਨੇ ਅੱਜ ਦਾ ਦਿਨ।
5 ਵਜੇ ਤੱਕ ਆ।
ਕੁਛ ਨਹੀਂ ਕਿਹਾ ਟਾਈਮ।